ਵੱਡਾ ਫਾਇਦਾ, ਵੱਡਾ ਧਮਾਕਾ ਕਰਨ ਜਾ ਰਹੇ ਆ। ਪਟਿਆਲਾ ਸਲਵਾਰ, ਕੈਮਰਿਕ ਸੂਟ, ਦੁਪੱਟਾ ਚੱਕੋ 200।
ਲਓ।
ਆ ਲਓ ਜੀ ਬਲੈਕ ਸੂਟ, ਉਹ ਵੀ ਕਢਾਈ ਕੀਤਾ ਹੋਇਆ, ਨਾ 675 ਨਾ 775, 250 ਰੁਪਏ ਕਰਤਾ। ਕੱਪੜਾ 5 ਮੀਟਰ ਪੂਰਾ।
8-800 ਰੁਪਈਆ ਬਾਜ਼ਾਰ 'ਚ।
ਆਪਾਂ ਸੇਲ 'ਚ ਦੇਣ ਲੱਗੇ 300 ਰੁਪਏ। ਆਹ ਚੱਕੋ ਰੰਗ, ਆਹ ਲਓ 300, 575 ਰੁਪਏ ਦਾ ਸੂਟ ਹੈ।
ਆਹ ਦੇਖੋ।
ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਚੱਕੋ 350।
ਦੇਖੋ ਜਿਹੜੇ ਬਾਜ਼ਾਰ 'ਚ 12 1200, 1400, 1500, ਬਾਬੇ ਦੀ ਹੱਟੀ ਤੇ 450।
ਆਹ ਚੱਕੋ 450 ਰੁਪਏ।
ਦੇਖੋ ਰੈੱਡ ਸੂਟ ਆ, ਕੋਈ 12 1500 ਘੱਟ ਨਹੀਂ ਹੁੰਦਾ, ਬਾਬੇ ਦੀ ਹੱਟੀ ਤੇ 450।
ਪਿਓਰ ਵਿਸਕੋਸ ਵਿਦ ਕਢਾਈ, ਦੁਪੱਟਾ ਫੁੱਲ ਪਿਓਰ ਮਸਲੀਨ ਦਾ ਭਾਜੀ 1095।
ਪਾਰਟੀ ਵੇਅਰ ਚੀਜ਼ਾਂ 15 1500 ਦੀਆਂ, 5 500।
5-500 ਰੁਪਏ ਸੂਟ, 5 5 ਪਿਓਰ ਵਿਸਕੋਸ ਸਲਵਾਰ ਦੇ ਪੌਂਚੇ ਵੀ ਕੱਢੇ ਹੋਣਗੇ, ਉਹ ਵੀ ਹੈਂਡ ਵਰਕ ਦੇ ਨਾਲ।
ਹਾਂਜੀ,
ਐਦਾਂ ਦਾ ਪੀਸ 600 ਰੁਪਏ ਜੇ ਚੁੰਨੀ ਨਾਲ।
600 ਚ। ਜਿਹੜੇ 15 1500 ਦੇ ਬਾਜ਼ਾਰ 'ਚ, ਇਥੋਂ 6 600 ਚ।
ਹੈਂਡ ਵਰਕ 'ਚ 6-600 ਦੇ ਸੂਟ। ਆਹ ਦੇਖੋ ਚਨੌਨ ਦੇ ਡਿਜੀਟਲ ਦੁਪੱਟੇ, ਨਾ 1000 ਨਾ 1200। ਆਹ ਚੱਕੋ 500।
ਲਓ, ਇਹ ਹੀ ਸੂਟ 2200 2500 ਚ ਆ, ਬਾਬੇ ਦੀ ਹੱਟੀ ਦੇ ਚੱਕੋ 800 ਦੇ ਵਿੱਚ।
ਇੱਕ
ਵੱਖੋ ਵੱਖਰੇ ਡਿਜ਼ਾਈਨ, ਰੇਟ 450।
ਪਿਓਰ ਬਨਾਰਸੀ ਖੀਨ ਖਾਬ ਦੇ ਸੂਟ, 2.5 ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ, ਰੰਗ ਨਾਲ ਧਮਾਕਾ ਪਾਉਣ ਲੱਗਾ 425 ਰੁਪਏ।
ਲਓ।
ਵੱਡਾ ਫੇਰਾ ਕਰਨ ਜਾ ਰਹੇ ਆ। ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਤੇ ਆਜੋ ਬਾਬੇ ਰੇਟ ਤੇ। ਨੈਚੁਰਲ ਕਰੇਪ ਦੇ ਸੂਟ, 5 ਮੀਟਰ ਕੱਪੜਾ, ਕਢਾਈ ਦੇ ਨਾਲ, ਚੁੰਨੀ ਨਾਲ, ਰੰਗ 4, ਡਿਜ਼ਾਈਨ 25।
ਹਾਂਜੀ ਜੀ, ਹਾਂਜੀ,
ਠੀਕ ਹੈ, ਇਹੀ ਸੂਟ 1200 ਦਾ, ਇਹੀ 1500 ਦਾ, ਇਹੀ 2000 ਦਾ। ਭਾਜੀ ਆਹ ਦੇਖੋ ਡਿਜ਼ਾਈਨ, ਆਹ ਦੇਖੋ ਪੀਸ। ਠੀਕ ਹੈ ਜੀ, ਜਿਸ ਕਿਸੇ ਨੇ ਵੀ ਲੈਣਾ ਭਾਈ 450 ਰੁਪਏ ਦਾ ਸੂਟ ਕਰਤਾ ਜੀ।
450 ਸੂਟ।
ਆ ਜਿੰਨੇ ਮਰਜ਼ੀ ਚੱਕ ਲਓ।
ਆਹ ਦੇਖੋ ਜਿਹੜੇ ਬਾਜ਼ਾਰ 'ਚ 12 1200, 1400, 1500, ਬਾਬੇ ਦੀ ਹੱਟੀ ਤੇ 450, 450 ਦਾ ਸੂਟ ਦੇਤਾ।
ਆਹ ਚੱਕੋ 450 ਰੁਪਏ। ਆਹ ਚੱਕੋ ਜੀ 450 ਰੁਪਏ।
ਕਰੇਬ ਦੇ ਸੂਟ ਆ, ਵਿਆਹ ਸ਼ਾਦੀ ਲਈ ਲੈਣੇ ਆ, ਦੇਣ ਲੈਣ ਕਰਨਾ ਲੈ ਜਾਓ 450 ਚ
ਆਹ ਚੱਕੋ ਜੀ 450 ਰੁਪਏ ਜੀ। ਇੱਕ ਤੋਂ ਇੱਕ ਆਰਟੀਕਲ, ਇੱਕ ਤੋਂ ਇੱਕ ਧਮਾਕਾ, ਸੁਪਰ ਨਾਲੋਂ ਉੱਪਰ ਦੇ ਆਰਟੀਕਲ ਹੈ ਭਾਈ।
ਜੀ।
400 ਦੇ 50 ਰੁਪਏ ਦਾ ਸੂਟ, 575 ਰੁਪਏ ਦਾ ਸੂਟ ਹੈ। ਸੇਲ ਦੀ ਆਫਰ ਲੱਗੀ ਹੈ। ਸੈੱਟ ਲਓ ਚਾਹੇ ਕੱਲਾ ਕੱਲਾ ਪੀਸ ਲਓ, ਚੱਕੋ 350 ਰੁਪਏ।
350 ਚ।
ਆਹ ਚੱਕੋ ਭਾਜੀ 350।
ਆਹ ਦੇਖੋ, ਕੋਈ 800 ਨਹੀਂ, ਕੋਈ 1000 ਨਹੀਂ, 350 ਚ।
ਆਹ ਲਓ 350।
ਦੇਖੋ 350 ਸੂਟ, ਰੰਗ ਦੇਖੋ, ਡਿਜ਼ਾਈਨ ਦੇਖੋ, 350 ਦੇ ਤੇ ਆ। ਇਹੀ ਬਾਜ਼ਾਰ ਚ 8-800, 9-900 ਦੇ।
ਪਿਓਰ ਵਿਸਕੋਸ ਵਿਦ ਕਢਾਈ, ਦੁਪੱਟਾ ਫੁੱਲ ਪਿਓਰ ਮਸਲੀਨ ਦਾ ਭਾਜੀ 1095। ਕਿੰਨਾ?
195।
1095 ਦਾ ਰੇਟ ਆ, ਚੱਕੋ 450 ਰੁਪਏ।
ਲਓ।
ਆਹ ਲਓ ਜੀ ਬਲੈਕ ਸੂਟ, ਉਹ ਵੀ ਕਢਾਈ ਕੀਤਾ ਹੋਇਆ, ਨਾ 675 ਨਾ 775। ਆਹ ਲਓ, ਆਹ ਲਓ ਜੀ 250 ਰੁਪਏ ਕਰਤਾ ਜੀ।
ਆਹ ਦੇਖੋ ਪਾਰਟੀ ਵੇਅਰ ਪੀਸ ਤੁਹਾਨੂੰ ਦਿਖਾ ਰਿਹਾ, ਪਾਰਟੀ ਵੇਅਰ।
ਦੁਪੱਟਾ ਮਸਲੀਨ ਦਾ 250 ਰੁਪਏ ਕਰਤਾ ਜੀ।
ਹਾਂਜੀ, ਇਹ ਵੀ 250 ਚ।
ਆਹ ਚੱਕੋ 250 ਰੁਪਏ।
ਦੇਖੋ ਆਹ ਵੀ ਦੇਖੋ।
ਕੱਪੜਾ ਦੇਖੋ ਹੱਥ ਲਾ ਕੇ, ਓਏ ਹੋਏ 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 ਭਾਜੀ 1500, ਬਾਬੇ ਦੇ 600।
ਹਾਂਜੀ, ਲਓ ਆਹ ਵੀ ਦੇਖੋ।
ਐ ਲੋ ਭਾਜੀ ਸ਼ਿਮਰ ਦੇ ਹੈਂਡ ਵਰਕ ਵਾਲੇ ਸੂਟ, ਸ਼ਿਮਰ ਦੇ ਦੁਪੱਟੇ, ਨਾ 1500 ਨਾ 2000, 5-500 ਰੁਪਏ।
ਲਓ ਆਹ ਦੇਖੋ ਤਾਂ ਪ੍ਰੋਪਰ ਡਾਇਮੰਡ ਸੂਟ, ਪਾਰਟੀ ਵੇਅਰ ਚੀਜ਼ਾਂ 15 1500 ਦੀਆਂ, 5 500।
5-500 ਰੁਪਏ, 5-500 ਰੁਪਏ ਸੂਟ, 5-500। ਆਹ ਚੱਕੋ ਭਾਜੀ ਵੱਡਾ ਫਾਇਦਾ ਚੱਕੋ 450 ਰੁਪਏ ਦਾ ਸੂਟ।
450 ਜਾਂ ਲਓ ਤਾਂ 2-2000 ਵਾਲੇ, 2-2000 ਵਾਲੇ 450 400 ਚ ਲੈ ਜਾਓ, 450 ਚ ਚੱਕੋ ਜੀ, 450।
ਬੁਟੀਕਾ 450 ਕਰਤੀ ਹੈ, 450। ਆਹ ਚੱਕੋ ਡਿਜ਼ਾਈਨਾਂ ਦਾ ਡਿਜ਼ਾਈਨ 450, 450 ਭਾਜੀ।
ਦੇਖੋ ਇਹਦੇ ਵਿੱਚ ਡਿਜ਼ਾਈਨ ਰੰਗ 450 ਚ।
ਆਹ ਦੇਖੋ ਗਲਾ ਕੱਢਿਆ ਹੈਂਡ ਵਰਕ ਨਾਲ ਸੂਟ, ਐਦਾਂ ਦਾ ਹੈਵੀ ਦੁਪੱਟਾ, ਰੰਗ ਡਿਜ਼ਾਈਨ ਬਹੁਤ। 1395 ਦਾ suit, celebrity full heavy hand work ਨਾਲ ਚੱਕੋ 600 ਰੁਪਏ।
ਆਹ ਦੇਖੋ ਤਾਂ ਕਿਸੇ ਮਾਈ ਦੇ ਲਾਲ ਨੇ 600 ਰੁਪਏ 'ਚ ਨਹੀਂ ਸੂਟ ਦੇਣਾ,
ਆਹ ਦੇਖੋ 600 ਰੁਪਏ।
6-600 ਦੇ ਵਿੱਚ।
ਆਹ ਦੇਖੋ 600 ਰੁਪਏ ਭਾਜੀ। ਪ੍ਰਿੰਟਡ ਸਲਵਾਰ ਕਰੇਪ ਡਿਜੀਟਲ, ਇੱਕ ਤੋਂ ਇੱਕ ਡਿਜ਼ਾਈਨ। ਆਹ ਦੇਖੋ ਚਨੌਨ ਦੇ ਡਿਜੀਟਲ ਦੁਪੱਟੇ, ਰੰਗ ਜਿੰਨੇ ਕਹੋਗੇ ਓਨੇ, ਨਾ 1000 ਨਾ 1200। ਆਹ ਚੱਕੋ 500।
ਲਓ
ਐਦਾਂ ਦੇ ਪੀਸ ਬ੍ਰਾਂਡਡ ਬਰਬਰੀ ਦੇ ਦੁਪੱਟੇ ਫੁੱਲ ਪਿਓਰ ਦੇ ਨਾਲ ਭਾਜੀ, ਡਿਜ਼ਾਈਨ 20 ਤੋਂ 25, ਰੇਟ 800 ਕਰਤਾ ਜੀ।
ਇਹ ਹੀ ਸੂਟ 2200 2500 ਚ ਆ, ਬਾਬੇ ਦੀ ਹੱਟੀ ਦੇ ਚੱਕੋ 800 ਦੇ ਵਿੱਚ।
800 ਰੁਪਏ ਦੇ ਵਿੱਚ, 800 ਰੁਪਏ ਦੇ ਵਿੱਚ ਇੱਕ ਤੋਂ ਇੱਕ ਸੂਟ, ਇੱਕ ਤੋਂ ਇੱਕ ਧਮਾਕਾ। ਬਾਬੇ ਦੀ ਹੱਟੀ ਦੇ ਨਵੇਂ ਤੋਂ ਨਵਾਂ ਡਿਜ਼ਾਈਨ ਆ ਗਿਆ ਜੀ 800 ਰੁਪਏ ਦੇ ਵਿੱਚ ਭਾਜੀ। ਪੀਸ ਦੇਖੋ ਤੁਸੀਂ, ਜਲਵੇ, ਤੋਹਫੇ।
ਦੇਖੋ ਗਲੇ ਦੇ ਵਰਕ, ਘੇਰਾ ਆ ਫਰੰਟ 8-800 ਚ।
ਆਹ ਦੇਖੋ ਪੀਸ ਓਰੀਜਨਲ ਕਰਾਚੀ ਵਰਕ ਪਿਓਰ, ਜਿਹਨੂੰ ਕਹੀਏ ਨਾ ਮਲਮਲ, ਉਹ ਚੀਜ਼ ਬ੍ਰਾਂਡ ਤੋਹਫਾ ਦੁਪੱਟਾ ਨਾਲ 1595 ਦਾ ਕਰਤਾ 700 ਰੁਪਏ। ਇੱਕ ਤੋਂ ਇੱਕ ਬ੍ਰਾਂਡ, ਇੱਕ ਤੋਂ ਇੱਕ ਕੱਪੜਾ। ਆਹ ਦੇਖੋ 1200 1500 ਦਾ ਹੈਵੀ ਹੈਂਡ ਵਰਕ 600 ਰੁਪਏ ਕਰਤਾ ਜੀ।
ਲਓ ਤਾਂ
ਆਹ ਦੁਪੱਟਾ ਦੇਖੋ, ਕਟ ਵਰਕ ਦੇਖੋ, ਨਾ 1200 ਨਾ 1500, 450 ਰੁਪਏ।
ਆ ਵੀ ਦੇਖੋ 450 400 ਚ।
ਹਰ ਚਾਰਟ ਵੱਖਰਾ, ਹਰ ਕਲਰ ਚਾਰਟ ਵੱਖਰਾ, 450 ਰੁਪਏ।
ਸੋ ਵੱਖੋ ਵੱਖਰੇ ਰੰਗ, ਵੱਖੋ ਵੱਖਰੇ ਡਿਜ਼ਾਈਨ, ਰੇਟ 450।
ਪਿਓਰ ਬਨਾਰਸੀ ਖੀਨ ਖਾਬ ਦੇ ਸੂਟ, ਚੀਜ਼ਾਂ ਦੇਖ ਲਓ, ਦੁਪੱਟੇ ਦੇਖ ਲਓ, ਫੁੱਲ ਬਨਾਰਸੀ ਆ 2.5 ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ, ਰੰਗ ਨਾਲ ਧਮਾਕਾ ਪਾਉਣ ਲੱਗਾ 425 ਰੁਪਏ।
ਲਓ 8-800 ਰੁਪਈਆ ਬਾਜ਼ਾਰ 'ਚ।
ਕੱਪੜਾ 5 ਮੀਟਰ ਪੂਰਾ, ਆਪਾਂ ਸੇਲ 'ਚ ਦੇਣ ਲੱਗੇ 300 ਰੁਪਏ। ਆਹ ਦੇਖੋ ਰੰਗ, ਆਹ ਲਓ 300-300 ਰੁਪਏ।
ਆਹ ਦੇਖੋ 300 ਰੁਪਏ 'ਚ 5 ਮੀਟਰ ਦਾ ਸੂਟ 300 'ਚ ਦੇਣ ਲੈਣ ਕਰਨਾ। ਆ ਲਓ,
ਵੱਡਾ ਫਾਇਦਾ, ਵੱਡਾ ਧਮਾਕਾ ਕਰਨ ਜਾ ਰਹੇ ਆ। ਪਟਿਆਲਾ ਸਲਵਾਰ ਕੈਮਰਿਕ ਸੂਟ ਦੁਪੱਟਾ, ਨਾ 500 ਨਾ 600, ਸੇਲ ਲਾਤੀ ਭਾਜੀ, ਚੱਕੋ 200।
ਲਓ।
ਬਾਕੀ ਤੁਸੀਂ ਆ ਜਾਓ ਬਾਬੇ ਰੇਟ ਦਾ ਨੰਬਰ ਹੈ 9888804723, ਜਲੰਧਰ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ। ਕਰ ਰਹੇ ਹਾਂ ਤੁਹਾਡਾ ਇੰਤਜ਼ਾਰ। ਵੀਡੀਓ ਕਰ ਦੋ ਦੱਬ ਕੇ ਸ਼ੇਅਰ। ਸਤਿ ਸ੍ਰੀ ਅਕਾਲ।